ਬਾਲਾਕੋਟ AirStrike ਤੋਂ ਬਾਅਦ ਭਾਰਤ Pakistan ਦੇ ਵਿਚਾਲੇ ਤਣਾਅ ਵਧਣ ਤੋਂ ਬਾਅਦ ਭਾਰਤ ਨੇ ਜਿੱਥੇ Pakistan ਦੇ F-16 ਵਿਮਾਨ ਨੂੰ ਡੇਗਣ ਦਾ ਦਾਅਵਾ ਕੀਤਾ ਹੈ, ਉੱਥੇ Pakistan ਦੇ ਵੱਲੋਂ ਭਾਰਤ ਦੇ ਦੋ ਮਿਗ 21 ਵਿਮਾਨ ਡੇਗਣ ਦਾ ਦਾਅਵਾ ਕੀਤਾ ਹੈ। ਦੋਹਾਂ ਦੇ ਵਿੱਚ ਤਣਾਅ ਕਾਫੀ ਜ਼ਿਆਦਾ ਵਧਦਾ ਜਾ ਰਿਹਾ ਹੈ, ਹਾਲਾਤ ਕਾਫੀ ਨਾਜ਼ੁਕ ਬਣਦੇ ਜਾ ਰਹੇ ਨੇ। ਅਜਿਹੇ ਦੇ ਵਿੱਚ Pakistan ਦੇ ਨਾਲ ਸੰਨ 71 ਦੇ ਵਿੱਚ ਲੜਾਈ ਲੜਨ ਵਾਲੇ ਸਾਬਕਾ ਸੈਨਿਕ ਇਸ ਦਾ ਆਂਕਲਨ ਕਿਵੇਂ ਕਰ ਪਾਉਂਦੇ ਨੇ, ਕੀ ਇਸ ਤੇ ਆਪਣੀ ਰਾਏ ਰੱਖਦੇ ਨੇ, ਉਸ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ Karnal Sohi ਜੀ ਨੇ। ਗੱਲਬਾਤ ਕਰਦੇ ਹਾਂ Karnal Sohi ਜੀ ਦੇ ਨਾਲ। Karnal Sohi ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ ਕਿ ਅੱਜ ਦੇ ਜੋ ਹਾਲਾਤ ਬਣੇ ਹੋਏ ਨੇ, ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ, ਆਂਕਲਨ ਕਿਵੇਂ ਕਰਦੇ ਹੋ ਉਹਨਾਂ ਦਾ?
ਉਹਨਾਂ ਦਾ ਇਸ ਤਰ੍ਹਾਂ ਹੈ ਜੀ, ਜਿਹੜੀ ਇਹ ਇਸ ਵੇਲੇ ਹਾਲਾਤ ਬਣੇ ਨੇ, ਪਹਿਲਾਂ ਅਸੀਂ ਬਦਲਾ ਲਿਆ, ਸਾਡੇ ਉਹਨਾਂ ਨੇ 40-42 ਸੈਨਿਕ ਮਾਰ ਦਿੱਤੇ ਨੇ ਧੋਖੇ ਨਾਲ। ਅਸੀਂ ਉਹਨਾਂ ਦਾ ਬਦਲਾ ਲਿਆ ਕੱਲ੍ਹ। ਅਸੀਂ ਉਹਨਾਂ ਦੇ ਜਿਹੜੇ ਹੋਮ ਬੇਸ ਹੈ, ਉਹਨੂੰ ਡਿਸਟਰੋਏ ਕਰ ਦਿੱਤਾ। ਸੋ ਅਸੀਂ ਤਾਂ ਦੇਖੋ ਅੱਤਵਾਦੀਆਂ 'ਤੇ ਹਮਲਾ ਕੀਤਾ, ਹੁਣ Pakistan ਨੇ ਅੱਜ ਸਾਡੇ 'ਤੇ ਕਰ ਦਿੱਤਾ। ਅਤੇ ਇਹਦਾ ਮਤਲਬ Pakistan ਨੇ ਉਹ ਪਾਲੇ ਸਨ ਜਿੰਨੇ ਵੀ ਇਹ ਅੱਤਵਾਦੀ ਸਨ, ਅਤੇ ਇਹਦਾ ਤਾਂ ਰਿਸ਼ਤਾ ਸਿੱਧਾ ਹੀ ਹੁਣ ਡਿਕਲੇਅਰ ਹੀ ਹੋ ਗਿਆ, ਓਪਨ ਹੀ ਹੋ ਗਿਆ, ਕਾਇਮ ਹੀ ਹੋ ਗਿਆ Pakistan ਦਾ। ਅਤੇ ਉਹਨਾਂ ਨੂੰ ਦਰਦ ਹੋਈ ਹੈ Pakistan ਨੂੰ। ਹਾਲੇ ਤੱਕ ਤਾਂ ਕਲੇਮ ਕਰਦੇ ਸੀ ਕਿ ਅੱਤਵਾਦੀ ਸਾਡੇ ਨਹੀਂ ਹੈਗੇ ਜੀ, ਅਸੀਂ ਨਹੀਂ ਭੇਜ ਰਹੇ। ਹੁਣ ਜਦੋਂ ਅਸੀਂ ਅੱਤਵਾਦੀਆਂ 'ਤੇ ਅਟੈਕ ਕੀਤਾ ਅਤੇ ਇਹ Pakistan ਨੂੰ ਨਾਲ ਹੀ ਖੂਨ ਗਰਮ ਹੋ ਗਿਆ ਇਹਨਾਂ ਦਾ। ਅੱਜ ਸਾਡੇ ਬਾਰਡਰ ਵਾਇਲੇਸ਼ਨ ਕਰ ਦਿੱਤੀ ਹੈ। ਔਰ ਇਹਨਾਂ ਦੇ ਦੇਖੋ ਜੀ, ਜਿਹੜੇ ਹੈਗੇ ਨੇ F-16, ਉਹ ਬਹੁਤ ਸੁਪੀਰੀਅਰ ਏਅਰਕ੍ਰਾਫਟ ਨੇ, ਅਤੇ ਉਹਨਾਂ ਦਾ ਸਾਡਾ ਸਕੋਈ ਏਅਰਕ੍ਰਾਫਟ ਜਿਹੜਾ ਇਹਨਾਂ ਨੇ ਉਹ ਇੰਟਰਸੈਪਟ ਕੀਤਾ ਉਹਨਾਂ ਨੂੰ। ਨਾਲ ਸਾਡੇ ਮਿਗ 21 ਸੀਗਾ। ਹੁਣ ਮਿਗ 21 ਤਾਂ ਵੈਸੇ ਹੀ ਬੜਾ ਪੁਰਾਣਾ ਘੋੜਾ ਹੈ, ਇਹ ਤਾਂ ਕਦੇ ਵੀ ਡਿੱਗ ਸਕਦਾ। ਅਤੇ ਉਹ ਉਹਨਾਂ ਨੇ ਮਿਗ 21 ਸਾਡਾ ਮਾਰ ਗਿਰਾਇਆ। ਔਰ ਇਹ ਦੇਖੋ ਕਿ ਇੱਕ ਬੜੀ ਵੱਡੀ ਚੀਜ਼ ਹੈ, ਸਾਡਾ ਇਹ ਮਿਗ 21 ਡਿੱਗਣ ਤੋਂ ਪਹਿਲਾਂ ਉਹਨਾਂ ਦੇ ਏਅਰਕ੍ਰਾਫਟ ਨੂੰ ਇਹਨੇ ਸ਼ੂਟ ਡਾਊਨ ਕਰ ਦਿੱਤਾ ਹੈ। ਉਹ ਜਿਹੜੇ ਕਿ Pakistan ਦੋਨੋਂ ਹੀ, ਕਿਉਂਕਿ ਬਾਰਡਰ ਦੇ ਉੱਤੇ ਤਾਂ ਹੈਗੇ ਸੀ, ਔਰ ਏਅਰਕ੍ਰਾਫਟ ਨੂੰ ਟਰਨ ਕਰਦਿਆਂ ਕਿੰਨਾ ਟਾਈਮ ਲੱਗ ਜਾਂਦਾ। ਉਹ Pakistan 'ਚ, ਉਹਨਾਂ ਦਾ ਵੀ ਜਹਾਜ਼ Pakistan 'ਚ ਡਿੱਗਾ, ਸਾਡਾ ਵੀ ਉੱਥੇ ਜਾ ਡਿੱਗਾ। ਔਰ ਜਿਸ ਕਰਕੇ ਉਹਨਾਂ ਨੇ ਸਾਡਾ ਇੱਕ ਪਾਇਲਟ ਜਿਹੜਾ ਉਹਨੂੰ ਉਹਨਾਂ ਨੇ ਕੈਦੀ ਬਣਾ ਲਿਆ। ਅਸੀਂ ਤਾਂ ਇਹਨੂੰ ਜੰਗੀ ਕੈਦੀ ਕਹਾਂਗੇ, ਕਿਉਂਕਿ ਜਨੇਵਾ ਕਨਵੈਨਸ਼ਨ ਦੇ ਨੀਚੇ ਇਹ ਜੰਗੀ ਕੈਦੀ ਦਾ Pakistan ਨੂੰ ਡਿਕਲੇਅਰ ਕਰਨਾ ਪੈਂਦਾ ਹੈ ਕਿ ਅਸੀਂ ਫਲਾਣਾ ਤੁਹਾਡਾ ਬੰਦਾ ਫੜ ਲਿਆ, ਔਰ ਉਹਨੂੰ ਇੱਜ਼ਤ ਮਾਨ ਨਾਲ ਰੱਖਿਆ ਜਾਂਦਾ ਔਰ ਫਿਰ ਵਾਪਸ ਕੀਤਾ ਜਾਂਦਾ ਹੈ। ਔਰ ਇਹ Pakistan ਹੁਣ ਇਸ ਚੀਜ਼ ਨੂੰ ਇਹ ਸਮਝ ਰਿਹਾ ਹੈ ਕਿ ਸ਼ਾਇਦ ਉਹਨਾਂ ਨੇ ਬਦਲਾ ਲੈ ਲਿਆ।
ਪਰ ਇਹ ਅਸੀਂ ਇਸ ਨੂੰ ਇਹ ਚੀਜ਼ ਸਮਝਦੇ ਹਾਂ ਕਿ ਉਹਨਾਂ ਬਦਲਾ ਨਹੀਂ, ਉਹਨਾਂ ਨੇ ਫਿਰ ਸਾਡੇ ਉੱਤੇ ਵਾਧਾ ਕੀਤਾ ਹੈ, ਕਿਉਂਕਿ ਅਸੀਂ ਤਾਂ ਉਹਨਾਂ ਦਾ ਅੱਤਵਾਦੀਆਂ ਦਾ ਬਦਲਾ ਲਿਆ ਸੀ, ਇਹਨਾਂ ਨੇ ਸਾਡਾ ਉੱਤੇ ਅਟੈਕ ਕਰ ਦਿੱਤਾ। ਅਸੀਂ ਤਾਂ Pakistan ਦੇ ਬਾਰਡਰ 'ਚ ਗਏ ਹੀ ਨਹੀਂ, ਨਾ ਕੋਈ Pakistan ਦੇ ਬੰਦੇ ਨੂੰ, ਕੋਈ ਸੈਨਿਕ ਨੂੰ ਜਾਂ ਸਿਵਲੀਅਨ ਨੂੰ ਕਿਸੇ ਦੇ ਉੱਤੇ ਕੋਈ ਨੁਕਸਾਨ ਨਹੀਂ ਪਹੁੰਚਾਇਆ, ਸਿਰਫ ਮਿਲੀਟੈਂਟ ਨੂੰ ਟਾਰਗੇਟ ਕੀਤਾ ਹੈ। ਔਰ ਇਹ ਕਹਿੰਦੇ ਨੇ ਮਿਲੀਟੈਂਟ ਸਾਡੇ ਹੈ ਨਹੀਂ, ਔਰ ਉਹੀ ਕੰਮ ਅਸੀਂ ਬਦਲਾ ਲਿਆ ਆਪਣੇ ਜਿਹੜੇ ਸਾਡੇ ਸੈਨਿਕਾਂ ਦੇ ਉੱਤੇ ਉਹਨਾਂ ਮਿਲੀਟੈਂਟ ਨੇ ਅਟੈਕ ਕੀਤਾ ਸੀ, ਔਰ ਇਹ ਉਹਨੂੰ ਦੂਜੀ ਤਰ੍ਹਾਂ ਅੱਗੋਂ ਇਹਨਾਂ ਨੇ ਛੇੜ ਕਰ ਦਿੱਤੀ ਹੈ ਸਾਡੇ ਨਾਲ। ਵੱਡੀ ਪ੍ਰੋਬਲਮ ਇਹ ਹੈ ਕਿ ਦੇਖੋ, 1971 ਲੜਾਈ ਦੇ ਵਿੱਚ ਬੰਗਲਾਦੇਸ਼ ਜਿਹੜਾ ਆਪਾਂ ਇਹਨਾਂ ਕੋਲੋਂ ਖੋਹ ਲਿਆ, ਨਾਲੇ 93,000 ਕੈਦੀ ਬਣਾਏ ਸੀ, ਉਸ ਕਰਕੇ ਇਹਨਾਂ ਨੂੰ ਉਦੋਂ ਦੀ ਇੰਨੀ ਹੱਦ ਤੋਂ ਜ਼ਿਆਦਾ ਨਮੋਸ਼ੀ ਹੈ, ਬੇਇੱਜ਼ਤੀ ਹੋਈ ਹੈ ਇੱਕ ਵੱਡੇ ਨੇਸ਼ਨ ਦੀ, ਔਰ ਇੰਨੇ ਜ਼ਿਆਦਾ ਕੈਦੀ, ਔਰ ਉਹਦੇ ਬਦਲਾ ਲੈਣ ਲਈ ਇਹ ਕਸ਼ਮੀਰ ਸਾਡੇ ਕੋਲੋਂ ਖੋਹਣਾ ਚਾਹੁੰਦੇ ਨੇ ਬਾਈ ਹੁੱਕ ਐਂਡ ਕਰੁੱਕ। ਮਿਲੀਟੈਂਟ ਨੂੰ ਅੰਡਰਗਰਾਊਂਡ, ਉਹਨਾਂ ਨੂੰ ਪਤਾ ਇਹ ਲੜ ਤੇ ਸਕਦੇ ਨਹੀਂ ਪੂਰਾ ਇੰਡੀਆ ਦੇ ਨਾਲ, ਅਤੇ ਇਸ ਕਰਕੇ ਉਹ underground militancy, low intensity war ਜਿਹੜਾ ਉਹਦੇ ਜ਼ਰੀਏ ਸਾਰੀ ਐਕਟੀਵਿਟੀ ਕਰ ਰਿਹਾ। ਤੋ 71 ਦੇ ਵਿੱਚ ਵੀ ਅਸੀਂ ਦੇਖਿਆ ਸੀ, ਇਹਨਾਂ ਦੇ Army ਜਿਹੜੇ ਨੇ ਸੋਲਜਰ, ਉਹ ਅੱਛੇ ਨੇ, ਸਾਡੇ ਵਰਗੇ ਹੀ ਨੇ, ਕਿਉਂਕਿ ਉਹ ਵੀ ਪੰਜਾਬੀ ਨੇ, ਉਹ ਵੀ ਸਾਡੇ ਵਰਗੀਆਂ ਹੀ ਕੌਮਾਂ ਨੇ। ਅਤੇ ਇਸ ਕਰਕੇ ਹੁਣ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਕਿ ਉਹਨਾਂ ਨੂੰ ਇਸ ਚੀਜ਼ ਦਾ ਹੁਣ ਇਹ ਹਜਮ ਨਹੀਂ ਹੋ ਰਹੀ ਜਿਹੜੀ ਅਸੀਂ ਉਹਨਾਂ ਦੀ ਮਾਰ ਕੁਟਾਈ ਕੀਤੀ ਹੈ ਪਰਸੋਂ ਕੱਲ੍ਹ।
ਕੀ ਕੀ ਲੱਗਦਾ ਸਰ, ਕੀ ਲੱਗਦਾ ਹੈ ਕਿ ਭਾਰਤ ਜੰਗ ਦੇ ਵੱਲ ਵਧ ਰਿਹਾ?
ਦੇਖੋ, ਭਾਰਤ ਜੰਗ ਵੱਲ ਨਹੀਂ ਵੱਧ ਰਿਹਾ। ਭਾਰਤ ਨੇ ਤਾਂ ਕੱਲ੍ਹ ਹੀ ਕਹਿ ਦਿੱਤਾ ਸੀ ਵੀ ਦੇਖੋ, ਅਸੀਂ ਤਾਂ ਉਹਦਾ ਬਦਲਾ ਲਿਆ ਹੈ, ਅੱਤਵਾਦੀਆਂ 'ਤੇ ਅਸੀਂ ਅਟੈਕ ਕੀਤਾ ਹੈ। ਹੁਣ ਅੱਤਵਾਦੀ ਸਾਡੇ ਉੱਤੇ ਰਿਟੈਲੀਏਟ ਨਹੀਂ ਕਰ ਸਕਦੇ, ਸ਼੍ਰੀਨਗਰ ਹੀ ਕਰ ਸਕਦੇ ਨੇ, ਉੱਥੇ ਹੀ ਆਪਣੀ ਮਿਲੀਟੈਂਸੀ ਦੇ ਜ਼ਰੀਏ ਹੀ। ਪਰ ਇਹ Pakistan ਹੁਣ ਵਿੱਚ ਆ ਗਿਆ। ਇਹ Pakistan ਜਿਹੜਾ ਹੈ, ਇਹਨਾਂ ਦੀ ਪ੍ਰੋਬਲਮ ਬਹੁਤ ਵੱਡੀ ਹੈ। ਉਹ ਇਹ ਹੈ ਕਿ ਜਿਹੜਾ Pakistan ਦੀ Army ਹੈ, ਉਹ ਪੂਰੇ ਦੇਸ਼ ਨੂੰ ਉਹੀ ਚਲਾ ਰਹੀ ਹੈ, ਉਹੀ ਫੈਸਲਾ ਕਰਦੀ ਹੈ ਕਿ ਕੌਣ ਪ੍ਰਧਾਨ ਮੰਤਰੀ ਨੈਕਸਟ ਬਣਾਉਣਾ ਹੈ। ਪੂਰਾ ਬਜਟ ਜਿਹੜਾ ਹੈ, ਉਹਦਾ ਮੇਜਰ ਜਿਹੜਾ ਹਿੱਸਾ ਹੈ ਬਜਟ ਦਾ, ਉਹ Army ਖਾਂਦੀ ਹੈ Pakistan ਦਾ ਪੂਰਾ, ਔਰ ਜੋ ਬਚਿਆ ਖੁਚਿਆ ਹੁੰਦਾ ਉਹ ਫਿਰ ਪ੍ਰਾਈਮ ਮਿਨਿਸਟਰ ਨੂੰ ਦਿੱਤਾ ਜਾਂਦਾ ਵੀ ਲਓ, ਤੁਸੀਂ ਹੋਰ ਵੀ ਕੋਈ ਕੰਮ ਕਰਨਾ ਤਾਂ ਕਰ ਲਓ। ਔਰ ਏਡੀ ਵੱਡੀ ਜਿਹੜੀ ਉਹਨਾਂ ਦਾ Pakistan ਦੇ ਵਿੱਚ Army ਦਾ ਇਮੇਜ ਹੈ, ਹਰ ਜਗ੍ਹਾ 'ਤੇ Army ਹੈ ਉਹਨਾਂ ਦੀ, ਈਵਨ ਸਿਵਲ ਦੇ ਵਿੱਚ ਵੀ ਉਹਨਾਂ ਦੇ ਅਫਸਰ ਰਿਟਾਇਰ ਨਹੀਂ ਹੁੰਦੇ, ਉਹ ਸਾਈਡ ਸਟੈਪ ਕਰ ਦਿੱਤਾ ਜਾਂਦਾ ਸਿਵਲ ਐਡਮਿਨਿਸਟ੍ਰੇਸ਼ਨ 'ਚ। ਤੋ ਸਿਵਲ 'ਚ ਵੀ ਉਹਨਾਂ ਦੀ Army ਦਾ ਹੀ ਦਬਦਬਾ ਹੈ। ਉੱਥੇ ਕੋਈ ਵੀ ਫੈਸਲਾ ਲੈਣਾ, ਉਹਨਾਂ ਦੀ 40-50 ਫੈਮਲੀਜ਼ ਨੇ ਕੁਝ ਇੱਕ, ਉਹੀ ਪੂਰੀਆਂ Army 'ਚ ਸਿਵਲ ਸਰਵਿਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਕੰਟਰੋਲ ਹੈ ਉਹਨਾਂ ਦਾ। ਉਹੀ ਕੰਟਰੋਲ ਜਿਹੜਾ ਹੈ, ਉਹਨੂੰ ਸਿਆਪਾ ਬਣਿਆ ਰਹਿੰਦਾ ਹੈ ਕਿ ਉਹਨਾਂ ਦੀ ਕਿਤੇ ਇੱਜ਼ਤ ਮਾਨ 'ਤੇ ਪ੍ਰੋਬਲਮ ਨਾ ਆ ਜਾਏ, ਕਿਉਂਕਿ ਇੰਡੀਆ 'ਤੇ ਦੇਖੋ, ਸਾਡਾ ਕੰਟਰੀ ਜਿਹੜਾ ਸੈਕੂਲਰ ਕੰਟਰੀ ਹੈ ਔਰ ਡੈਮੋਕ੍ਰੈਟਿਕ ਕੰਟਰੀ ਹੈ। Pakistan 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹੀ ਦਬਦਬਾ ਆਪਣਾ ਬਣਾਏ ਰੱਖਣ ਲਈ ਹੁਣ ਬਾਜਵਾ ਸਾਹਿਬ ਜਿਹੜੇ ਨੇ, ਸਾਡੇ ਬਾਜਵੇ, ਜੱਟ ਸਰਦਾਰ ਨੇ, ਉਹਨਾਂ ਦੇ ਵੀ ਬਾਜਵੇ ਉਹੀ ਨੇ। ਤੋ ਇਸ ਕਰਕੇ ਉਹਨਾਂ ਨੂੰ ਆਪਣੀ ਅਣਖ ਦੀ, ਆਪਣੀ ਇੱਜ਼ਤ ਮਾਨ ਦੀ, ਉਹ ਜਿਹੜੇ ਨਮੋਸ਼ੀ ਉਹਦੀ ਹੁੰਦੀ ਹੈ, ਉਹ ਨਹੀਂ ਟੋਲਰੇਟ ਕਰ ਸਕਦੇ। ਇਸ ਕਰਕੇ ਉਹ ਹੱਦ ਤੋਂ ਜ਼ਿਆਦਾ ਵੱਧ ਕੇ ਪੰਗਾ ਵੀ ਲੈ ਜਾਂਦੇ ਨੇ। ਪਰ ਉਹਨਾਂ ਨੂੰ ਇਹ ਪਤਾ ਹੈ ਕਿ ਇਸ ਵੇਲੇ ਵਾਰ ਕਿਸੇ ਨੇ ਹੋਣ ਨਹੀਂ ਦੇਣੀ। ਦਾਏਂ ਬਾਏਂ ਦੇ ਸਾਰੇ ਲੋਕੀ ਪੈ ਕੇ ਉਹਨਾਂ ਨੇ ਛੁਡਾ ਦੇਣਾ ਫਟਾਫਟ ਵੀ ਨਹੀਂ ਨਹੀਂ, ਛੱਡੋ ਛੱਡੋ।
ਸਰ, ਫਿਲਹਾਲ AirStrike ਕੀਤੀ ਜਾ ਰਹੀ ਹੈ, ਅੱਗੇ ਕੀ ਦੇਖਿਆ ਜਾਵੇ? ਪੰਜਾਬ ਵੱਲ ਜੇ ਦੇਖਿਆ ਜਾਵੇ ਤਾਂ ਪੰਜਾਬ ਦੀ ਸਥਿਤੀ ਨੂੰ ਤੁਸੀਂ ਕਿਵੇਂ ਆਂਕਲਨ ਕਰਦੇ ਹੋ? ਜੇ ਹਾਲਾਤ ਵਿਗੜਦੇ ਨੇ ਤਾਂ ਕਿਹੜੇ-ਕਿਹੜੇ ਜੋ ਏਰੀਏ ਨੇ ਜੋ ਕਿ ਕਹਿ ਸਕਦੇ ਹਾਂ ਕਿ ਸੈਂਸਿਟਿਵ ਪੁਆਇੰਟ ਹੋ ਸਕਦੇ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਹਾਲਾਤ ਜਿਹੜੇ ਨੇ ਉਹ ਸਾਡੇ ਵੱਲੋਂ ਨਹੀਂ ਵਿਗੜਨੇ। Pakistan ਅਗਰ ਕੋਈ ਹੁਣ ਵਧੀਕੀ ਕਰਦਾ ਹੈ ਤਾਂ ਉਹਦਾ ਜਵਾਬ ਦੇਣਾ ਪੈਣਾ ਸਾਨੂੰ। ਦੂਜੀ ਗੱਲ, ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਣਾ ਇਹ ਲੈਵਲ ਗਰਾਊਂਡ ਹੈ, ਇੱਥੇ ਕੋਈ ਪਹਾੜ ਪੂੜ ਨਹੀਂ ਹੈ। ਫਿਰ ਵੀ ਅਮਰਿੰਦਰ ਸਾਹਿਬ ਕੱਲ੍ਹ ਤੋਂ ਬਾਰਡਰ 'ਤੇ ਗਏ ਨੇ, ਬਾਰਡਰ ਡਿਸਟ੍ਰਿਕਟਸ ਨੂੰ ਸਾਰਿਆਂ ਨੇ ਉਹ ਹੱਲਾਸ਼ੇਰੀ ਦੇ ਰਹੇ ਨੇ। ਔਰ ਬਾਰਡਰ ਦੇ ਏਰੀਏ 'ਚ ਜਿੰਨੇ ਵੀ ਪਿੰਡ ਨੇ, ਤੁਸੀਂ ਦੇਖਿਆ ਹੋਣਾ ਜ਼ਿਮੀਂਦਾਰ ਜਿੰਨੇ ਵੀ ਉੱਥੋਂ ਦੇ ਨੇ, ਉਹਨਾਂ ਸਾਰਿਆਂ ਨੇ ਕਹਿ ਦਿੱਤਾ ਵੀ ਅਸੀਂ ਬਾਰਡਰ ਪਿੰਡ ਖਾਲੀ ਨਹੀਂ ਕਰਨੇ ਐਤਕਾਂ। ਅਸੀਂ ਬਹੁਤ ਨੁਕਸਾਨ ਉਠਾਉਂਦੇ ਹਾਂ ਹਰ ਦਫਾ ਹੀ ਅਤੇ ਘਰ ਛੱਡ ਕੇ ਕੋਈ ਨਹੀਂ ਜਾਣਾ ਚਾਹੁੰਦਾ। ਔਰ ਦੂਜਾ, ਇਹ ਬੰਦੇ ਦਲੇਰ ਨੇ ਪੰਜਾਬ ਦੇ। ਉਹ ਕਹਿੰਦੇ ਨੇ ਜੀ ਅਸੀਂ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਂਗੇ, ਇਹਨਾਂ ਦੀਆਂ ਅਮਨੀਸ਼ਨ, ਗੰਨਾਂ, ਜੋ ਵੀ ਜਿੱਥੇ ਲੋੜ ਸਮਾਨ ਚੱਕਣ ਦੀ, ਅਸੀਂ ਇਹਨਾਂ ਦੇ ਨਾਲ ਤੁਰਾਂਗੇ ਔਰ ਪੂਰਾ ਇਹਨਾਂ ਨੂੰ ਖਾਣਾ ਪੀਣਾ ਜੋ ਵੀ ਅਸੀਂ ਕਰ ਸਕਦੇ ਹਾਂ ਕਰਾਂਗੇ ਫੌਜ ਨੂੰ। ਹਾਲਾਂਕਿ ਫੌਜ ਦਾ ਆਪਣਾ ਇੰਤਜ਼ਾਮ ਹੁੰਦਾ, ਬਟ ਫਿਰ ਵੀ ਦੇਖੋ, ਇੱਕ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜਾਂ ਸਿਵਲ ਪਬਲਿਕ ਵੱਲੋਂ ਤੁਹਾਨੂੰ ਸਪੋਰਟ ਮਿਲਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਇਹਦੇ ਨਾਲ ਸੈਨਿਕਾਂ ਦਾ ਮੋਰਾਲ ਬਹੁਤ ਉੱਚਾ ਚਲਾ ਜਾਂਦਾ।
ਸਰ, ਕੀ ਕੀ ਦੋ ਨਿਊਕਲੀਅਰ ਪਾਵਰ ਦੇਸ਼ਾਂ ਨੂੰ ਮਸਲੇ ਸੁਲਝਾਉਣ ਦੇ ਲਈ ਕੀ ਜੰਗ ਦੀ ਹੀ ਜੋ ਆਪਸ਼ਨ ਹੈ ਉਹ ਚੂਜ਼ ਕਰਨੀ ਚਾਹੀਦੀ ਹੈ?
ਨਹੀਂ ਜੀ, ਜੰਗ ਦੀ ਤੇ ਦੇਖੋ ਆਪਸ਼ਨ ਚੂਜ਼ ਕਰ ਹੀ ਨਹੀਂ ਸਕਦੇ, ਕਿਉਂਕਿ ਨਿਊਕਲੀਅਰ ਹੋਣ ਕਰਕੇ ਦੋਨਾਂ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਔਰ ਇਹ ਇੰਡੀਆ ਨੂੰ ਪਤਾ ਹੈ ਕਿ ਅਸੀਂ ਦੇਖੋ ਫਸਟ ਅਸੀਂ ਨਿਊਕਲੀਅਰ ਇਸਤੇਮਾਲ ਨਹੀਂ ਕਰਾਂਗੇ, ਔਰ ਅਗਰ Pakistan ਕਰਦਾ ਹੈ ਤਾਂ ਫਿਰ ਅਸੀਂ ਉਹਨੂੰ ਛੱਡਾਂਗੇ ਵੀ ਨਹੀਂ, ਉਹਨੂੰ ਇੱਕਦਮ ਪੂਰਾ Pakistan ਸੁਆਹ ਕਰਕੇ ਛੱਡ ਦੇਣਾ।
ਇਮਰਾਨ ਖਾਨ ਨੇ ਸਰ ਗੱਲਬਾਤ ਦੀ ਫਿਰ ਆਪਸ਼ਨ ਰੱਖੀ ਹੈ ਭਾਰਤ ਦੇ ਅੱਗੇ, ਸੋ ਕੀ ਲੱਗਦਾ ਹੈ ਕਿ ਗੱਲਬਾਤ ਕਰਨੀ ਚਾਹੀਦੀ ਹੈ? ਕਿਉਂਕਿ ਇੱਕ ਆਪਸ਼ਨ ਰੱਖੀ ਅਜਿਹੇ ਦੇ ਵਿੱਚ ਜਦੋਂ ਸਾਡਾ ਪਾਇਲਟ ਵੀ ਉਹਨਾਂ ਦੇ ਕਬਜ਼ੇ ਦੇ ਵਿੱਚ ਹੋਵੇ ਤਾਂ ਗੱਲਬਾਤ ਕਰਨੀ ਚਾਹੀਦੀ ਹੈ?
ਦੇਖੋ ਜੀ, ਇੱਕ ਪਾਇਲਟ ਉਹਨਾਂ ਦੇ ਕਬਜ਼ੇ ਹੋਣ ਨਾਲ ਕੋਈ ਗੱਲ ਨਹੀਂ ਬਣਦੀ, ਕਿਉਂਕਿ ਇਹ ਇੱਕ ਬੰਦੇ ਦੇ ਲਈ ਅਸੀਂ ਪੂਰਾ ਦੇਸ਼ ਜਾਂ ਇਹ ਪੂਰਾ ਇੰਨਾ ਜ਼ਿਆਦਾ ਅਸੀਂ ਉਹਨੂੰ ਕੀ ਕਹਿੰਦੇ ਨੇ ਬਾਰਗੇਨ ਨਹੀਂ ਕਰ ਸਕਦੇ। ਸੋ ਇਸ ਕਰਕੇ ਨਿਊਕਲੀਅਰ ਜਾਣ ਤੱਕ ਤਾਂ ਅਸੀਂ ਵੀ ਨਹੀਂ ਚਾਹਾਂਗੇ। ਬਟ ਬੇਸਿਕਲੀ ਦੇਖੋ, ਹੁਣ Pakistan ਨੇ ਜਿਵੇਂ ਅੱਜ ਸਵੇਰੇ ਆਇਆ ਸੀ, ਉਹਨਾਂ ਨੇ ਅਟੈਕ ਕੀਤਾ, ਸਾਡਾ ਬਾਰਡਰ ਕ੍ਰਾਸ ਓਵਰ ਕਰ ਗਿਆ, ਬੰਬ ਸੁੱਟ ਗਿਆ।
ਔਰ ਜੋ ਵੀ ਹੋਇਆ ਛੋਟਾ ਮੋਟਾ, ਉਸ ਤੋਂ ਬਾਅਦ ਫਿਰ ਇਮਰਾਨ ਸਾਹਿਬ ਨੇ ਕਿਹਾ ਕਿ ਸ਼ਾਂਤੀ, ਮਤਲਬ ਤੁਸੀਂ ਅਟੈਕ ਕੀਤਾ ਸੀ, ਅਸੀਂ ਵੀ ਕਰ ਦਿੱਤਾ, ਹੁਣ ਬਰਾਬਰ ਹੋ ਗਏ ਹਾਂ, ਚਲੋ ਵੀ ਹੁਣ ਸ਼ਾਂਤੀ ਕਰ ਲਓ।
ਕਰਨਲ ਸਾਹਿਬ, ਜੇ ਮੰਨ ਲਓ ਜੰਗ ਲੱਗਦੀ ਹੈ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ Pakistan ਇੰਨਾ ਸ਼ਕਤੀਸ਼ਾਲੀ ਦੇਸ਼ ਹੈ ਕਿ ਉਹ ਇਸ ਜੰਗ ਲੜਨ ਦੇ ਲਈ ਤਿਆਰ ਹੈ? ਤੁਹਾਨੂੰ ਇੰਨਾ ਸ਼ਕਤੀਸ਼ਾਲੀ ਲੱਗਦਾ ਹੈ Pakistan?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ Pakistan ਤੇ ਸਾਡੇ ਨਾਲੋਂ ਹਥਿਆਰ, ਸਮਾਨ, ਮੈਨ ਪਾਵਰ ਜਿੰਨੀ ਵੀ ਹੈ ਸਾਡੇ ਨਾਲੋਂ ਅੱਧੇ ਤੋਂ ਵੀ ਥੋੜ੍ਹੀ ਹੈ, ਲੇਕਿਨ ਕਿਉਂਕਿ ਉਹਨਾਂ ਦਾ ਬਾਰਡਰ ਛੋਟਾ ਹੈ, ਇਸ ਲਈ ਸਾਡੇ ਉਹ 1 ਟੂ 1 ਪਾਵਰ ਜਿਹੜੀ ਹੈ ਸਾਡੇ ਸਾਹਮਣੇ ਹਮੇਸ਼ਾ ਖੜ੍ਹੀ ਕਰ ਦਿੰਦਾ ਹੈ। ਇਸ ਕਰਕੇ ਉਹ ਪੰਗਾ ਲੈਣੋਂ ਹਟਦਾ ਨਹੀਂ। ਦੂਜੀ ਗੱਲ, ਅਗਰ ਲੱਗ ਗਈ ਜੰਗ ਤੇ ਇਹ Pakistan ਦੀ ਇਕੋਨਮੀ ਇੰਨੀ ਕੁ ਇਸ ਵੇਲੇ ਕਮਜ਼ੋਰ ਹੈ, ਤੁਸੀਂ ਦੇਖਿਆ ਹੀ ਹੋਣਾ ਰੋਜ਼ ਇਹਦੇ ਬਾਰੇ ਆ ਰਿਹਾ, ਇਮਰਾਨ ਖਾਨ ਠੂਠਾ ਲੈ ਕੇ ਲੋਕਾਂ ਕੋਲ ਪੈਸੇ, ਕੰਟਰੀਜ਼ ਕੋਲ ਮੰਗਦਾ ਫਿਰਦਾ, ਅਤੇ ਇਹਨਾਂ ਦਾ ਉਹ ਦੇਸ਼ ਚਲਾਉਣ ਲਈ ਇਹਨਾਂ ਕੋਲ ਪੈਸਾ ਨਹੀਂ ਹੈਗਾ। ਅਗਰ ਲੱਗ ਗਈ ਲੜਾਈ ਤਾਂ ਇਹਨਾਂ ਦਾ ਪੈਟਰੋਲ ਮੁੱਕ ਜਾਣਾ 5 ਦਿਨਾਂ 'ਚ, ਛੇਵੇਂ ਦਿਨ ਇਹਨਾਂ ਦਾ ਪੈਸਾ ਮੁੱਕ ਜਾਣਾ, ਸੱਤਵੇਂ ਦਿਨ ਇਹਨਾਂ ਦਾ ਅਮਨੀਸ਼ਨ ਮੁੱਕ ਜਾਣਾ, ਉਸ ਤੋਂ ਬਾਅਦ ਇਹਨਾਂ ਨੂੰ ਹੱਥ ਖੜ੍ਹੇ ਕਰਨੇ ਪੈਣੇ ਨੇ। ਇਹ 7 ਦਿਨਾਂ ਤੋਂ ਜ਼ਿਆਦਾ ਲੜਾਈ ਸਟੈਂਡ ਨਹੀਂ ਕਰ ਸਕਦੇ ਕਿਸੇ ਵੀ ਹਾਲਤ 'ਚ। ਤੋ ਇਸ ਕਰਕੇ ਇਹਨਾਂ ਦਾ ਉਹ ਹਰ ਇੱਕ ਝਟਕੇ ਤੋਂ ਬਾਅਦ ਇਮਰਾਨ ਖਾਨ ਦੀ ਆ ਜਾਂਦੀ ਹੈ ਸਟੇਟਮੈਂਟ ਜੀ, ਅਸੀਂ ਸ਼ਾਂਤੀ ਚਾਹੁੰਦੇ ਹਾਂ ਜੀ, ਸ਼ਾਂਤੀ ਕਰੋ, ਸ਼ਾਂਤੀ ਕਰੋ। ਤੋ ਇਸੇ ਲਈ ਆ ਰਹੀ ਹੈ because ਇਹਨਾਂ ਨੂੰ ਪਤਾ ਹੈ ਕਿ ਅੰਦਰੋਂ ਇਹਨਾਂ ਨੂੰ ਪਤਾ, ਸਾਰਾ ਡਰ ਹੈ ਕਿ ਅਸੀਂ ਲੜਾਈ ਲੰਬੀ, ਕਿਉਂਕਿ ਲੜਾਈ ਜਿਹੜੀ ਉਹ ਇੱਕ ਦਿਨ 'ਚ ਫਿਰ ਖਤਮ ਤਾਂ ਨਹੀਂ ਹੋ ਜਾਣੀ ਨਾ।
ਸੋ ਅੰਦਰੋਂ ਮਤਲਬ ਡਰੇ ਹੋਏ ਨੇ। ਸਰ, ਜਦੋਂ ਕੋਈ ਪਾਇਲਟ ਜਾਂ ਅਫਸਰ ਵਿਰੋਧੀ ਮੁਲਕ ਦੇ ਕਬਜ਼ੇ ਦੇ ਵਿੱਚ ਹੋਵੇ, ਉਹਨਾਂ ਦੀ ਹਿਰਾਸਤ ਵਿੱਚ ਹੋਵੇ, ਤਾਂ ਇੱਕ ਸਮਝੌਤਾ ਹੁੰਦਾ ਹੈ, ਜਨੇਵਾ ਸਮਝੌਤਾ। ਉਸ ਸਮਝੌਤੇ ਦੇ ਕੀ ਨੁਕਤੇ ਹੁੰਦੇ ਨੇ, ਉਸ ਬਾਰੇ ਥੋੜ੍ਹਾ ਸਮਝਾਓ।
ਜਨੇਵਾ ਕਨਵੈਨਸ਼ਨ ਦੇ ਮੁਤਾਬਕ ਜਿਹੜਾ ਵੀ ਜੰਗੀ ਕੈਦੀ ਹੋ ਜਾਂਦਾ ਹੈ, ਪਰ ਹਾਲੀ ਜੰਗ ਨਹੀਂ ਛਿੜੀ, ਇਸ ਕਰਕੇ ਉਹਨੂੰ ਆਪਾਂ ਜੰਗੀ ਕੈਦੀ ਨਹੀਂ ਕਰ ਸਕਦੇ, because ਉਹਨਾਂ ਨੇ ਅਨਾਉਂਸ ਕਰ ਦਿੱਤਾ, ਡਿਕਲੇਅਰ ਕਰ ਦਿੱਤਾ ਕਿ ਅਸੀਂ ਤੁਹਾਡਾ ਇੱਕ ਸੈਨਿਕ ਪਾਇਲਟ ਫੜ ਲਿਆ। ਸੋ ਉਹਨੂੰ ਹੁਣ ਉਹ ਮਾਰ ਨਹੀਂ ਸਕਦੇ ਔਰ ਉਹਨੂੰ ਟਾਰਚਰ ਵੀ ਜ਼ਿਆਦਾ ਨਹੀਂ ਕਰ ਸਕਣਗੇ। ਔਰ ਜਨੇਵਾ ਕਨਵੈਨਸ਼ਨ ਦੇ ਮੁਤਾਬਕ ਤਾਂ ਉਹਨੂੰ ਦੋ ਚਾਰ ਸਵਾਲ ਪੁੱਛਣੇ ਹੁੰਦੇ ਨੇ ਜ਼ਿਆਦਾ, ਨੰਬਰ, ਰੈਂਕ, ਨੇਮ, ਯੂਨਿਟ ਔਰ ਇੱਕ ਦੋ ਚੀਜ਼ਾਂ ਹੋਰ।
ਔਰ ਇਸ ਸਮਝੌਤੇ ਮੁਤਾਬਕ ਟੌਰਚਰ ਵੀ ਨਹੀਂ ਕੀਤਾ ਜਾ ਸਕਦਾ।
ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਦੇਖੋ ਰੋਗ ਮੁਲਕ ਹੈ, ਉਹ ਕੁਝ ਨਾ ਕੁਝ ਤਾਂ ਉਹਨੂੰ ਕਰੇਗਾ, ਬਟ ਕਿਉਂਕਿ ਅਨਾਉਂਸ ਕਰ ਬੈਠਾ, ਡਿਕਲੇਅਰ ਕਰ ਬੈਠਾ, ਇਸ ਕਰਕੇ ਉਹਨੂੰ ਜ਼ਿਆਦਾ ਉਹ ਕੁਛ ਨਹੀਂ ਕਰ ਸਕਦੇ।
ਵੈਸੇ ਤਾਂ ਜੰਗ ਕਿਸੇ ਵੀ ਮੁਲਕ ਦੇ ਲਈ ਕਾਫੀ ਜ਼ਿਆਦਾ ਨੁਕਸਾਨਦੇਹ ਹੁੰਦੀ ਹੈ, ਪਰ ਪੰਜਾਬ ਦੀ ਅਸੀਂ ਗੱਲ ਕਰ ਲਈਏ ਤਾਂ ਪੰਜਾਬ ਨੇ 47 ਦਾ ਦੌਰ ਵੀ ਦੇਖਿਆ, 80 ਦੇ ਦਸ਼ਕ ਦਾ ਅੱਤਵਾਦ ਵੀ ਪੰਜਾਬ ਨੇ ਦੇਖਿਆ। ਹੁਣ ਜੇ ਜੰਗ ਦਾ ਮੈਦਾਨ ਪੰਜਾਬ ਬਣ ਜਾਂਦਾ ਹੈ ਤਾਂ ਸਥਿਤੀ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਜਿੱਥੋਂ ਤੱਕ ਮੇਰਾ ਖਿਆਲ ਹੈ, ਪੰਜਾਬ ਦੇ ਵਿੱਚ Pakistan ਨੂੰ ਇੰਟਰਸਟ ਕੋਈ ਨਹੀਂ ਹੈ ਅਟੈਕ ਕਰਨ ਦਾ, ਔਰ ਇੱਥੇ ਨਾ ਹੀ ਉਹਨਾਂ ਨੂੰ ਵਾਰਾ ਖਾ ਸਕਦਾ ਹੈ। ਜ਼ਿਆਦਾ ਤੋਂ ਜ਼ਿਆਦਾ ਕਸ਼ਮੀਰੀਆਂ ਦੀ ਸਪੋਰਟ ਵਾਸਤੇ ਹੋ ਸਕਦਾ ਉਸ ਏਰੀਏ 'ਚ ਇਹ ਕੁਛ ਕਰਨ, ਜਿਹਦਾ ਕਿ ਉਹਦਾ ਵੀ ਮੈਨੂੰ ਸ਼ੱਕ ਹੈ, because basically ਇਹ ਜਿਹੜੇ Army ਹੈ Pakistan ਦੀ, ਉਹ ਪਬਲਿਕ ਦੇ ਉੱਤੇ ਆਪਣਾ ਦਬਦਬਾ ਬਣਾਏ ਰੱਖਣ ਲਈ ਇਹ ਸਾਰੀਆਂ ਐਕਟੀਵਿਟੀ ਕਰਦੇ ਨੇ, ਕਿਉਂਕਿ ਉਹਨਾਂ ਦਾ ਪੂਰਾ ਫੰਡ ਤੇ ਇਹੋ ਖਾ ਜਾਂਦੇ ਨੇ, ਸਾਰਾ ਬਜਟ ਖਾ ਜਾਂਦੇ ਨੇ ਸਾਰਾ। ਇਹ ਤੇ ਲੈਵਿਸ਼ ਉੱਥੇ ਲਾਈਫ ਰਹਿ ਰਹੇ ਨੇ, ਮਹਾਰਾਜੇ ਬਣੇ ਪਏ ਨੇ ਉੱਥੋਂ ਦੇ, ਬਾਕੀ ਆਮ ਪਬਲਿਕ ਤੇ ਸੜਕਾਂ 'ਤੇ ਤੁਰੀ ਫਿਰਦੀ ਹੈ। ਤੋ ਇਹਨਾਂ ਨੂੰ ਜਸਟੀਫਾਈ ਕਰਨ ਲਈ ਪ੍ਰੋਬਲਮ ਬਣੀ ਪਈ ਹੈ ਕਿ ਅਸੀਂ ਦਬ ਗਏ ਤੇ ਸਾਨੂੰ ਲੋਕਾਂ ਨੇ, ਕੱਲ੍ਹ ਤੁਸੀਂ ਦੇਖਿਆ ਹੀ ਉਹਨਾਂ ਦੀ ਅਸੈਂਬਲੀ ਵਿੱਚ ਸ਼ੇਮ ਸ਼ੇਮ ਹੋ ਰਹੀ ਸੀ, ਤੇ ਉਹ ਸ਼ੇਮ ਸ਼ੇਮ ਨੂੰ ਜੋ ਜਿਹੜੇ ਉਹਨਾਂ ਨੂੰ ਚਿੜ ਆ ਗਈ, ਤੇ ਉਹ ਚਿੜ ਆਉਣ ਕਰਕੇ ਉਹਨਾਂ ਕਿਹਾ ਅੱਛਾ ਇਹ ਗੱਲ ਠਹਿਰੋ, ਅਸੀਂ ਵੀ ਕਰਨੇ ਆ ਕੁਝ ਨਾ ਕੁਝ, ਤੇ ਉਹ ਆ ਕੇ ਗੁੱਸੇ 'ਚ ਆ ਕੇ ਸੁੱਟ ਗਏ ਨੇ ਬੰਬ। ਹੁਣ ਤੁਹਾਨੂੰ ਪਤਾ ਹੀ ਹੈ, ਜਿਹੜਾ ਬੰਦਾ ਆਪਣੀ ਸ਼ਾਨੋ ਸ਼ੌਕਤ ਲਈ ਜਾਂ ਗੁੱਸੇ 'ਚ ਕੋਈ ਕੰਮ ਕਰਦਾ ਹੈ ਤੇ ਉਹ ਰਾਈਟ ਥਿੰਕਿੰਗ ਨਹੀਂ ਹੁੰਦੀ ਕਦੀ ਵੀ, ਉਹਦਾ ਲੇਟਰ ਔਨ ਜਾ ਕੇ ਮਾੜਾ ਹੀ ਅਸਰ ਨਿਕਲਦਾ ਹੈ।
ਤੁਹਾਨੂੰ ਲੱਗਦਾ ਹੈ ਕਿ ਜੰਗ ਦੇ ਨਾਲ ਸ਼ਾਂਤੀ ਸਥਾਪਿਤ ਕੀਤੀ ਜਾ ਸਕਦੀ ਹੈ?
ਬਿਲਕੁਲ ਜੀ, ਜੰਗ ਹੀ ਇੱਕ ਤਰੀਕਾ ਜਿਹਦੇ ਨਾਲ ਸ਼ਾਂਤੀ ਰਹਿ ਸਕਦੀ ਹੈ। Army 'ਚ ਸਾਡੇ ਕਹਾਵਤ ਹੈ ਕਿ ਅਗਰ ਤੁਹਾਨੂੰ ਸ਼ਾਂਤੀ ਚਾਹੀਦੀ ਹੈ ਤਾਂ ਤੁਹਾਨੂੰ ਲੜਾਈ ਲਈ ਹਮੇਸ਼ਾ ਤਿਆਰ ਰਹਿਣਾ ਪੈਣਾ ਹੈ। ਮਾੜੇ ਬੰਦੇ ਨੂੰ ਕੋਈ ਵੀ ਕੁੱਟਣ ਨੂੰ ਤਿਆਰ ਹੋ ਜਾਂਦਾ ਹੈ, ਜਿਹੜਾ ਬੰਦਾ ਤਗੜਾ ਹੈ ਉਹਨੂੰ ਕੋਈ ਵੀ ਹੱਥ ਪਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਇਸ ਕਰਕੇ ਸਾਨੂੰ ਆਪਣੀ ਟ੍ਰੇਨਿੰਗ, ਸਾਡੇ ਆਪਣੇ ਹਥਿਆਰ ਔਰ ਸਾਡੀਆਂ ਜਿਹੜੀਆਂ ਤਿਆਰੀਆਂ ਨੇ ਉਹਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਔਰ ਇੱਕਦਮ ਸਾਨੂੰ ਗੱਜ ਵੱਜ ਕੇ ਆਪਣੀ ਤਿਆਰੀ ਪੂਰੀ ਆਪਣੇ ਘਰ 'ਚ ਰਹਿਣੀ ਚਾਹੀਦੀ ਹੈ। ਔਰ ਕੋਈ ਵੀ ਸਾਨੂੰ ਕੋਸ਼ਿਸ਼ ਕਰਦਾ ਤੇ ਤੁਹਾਨੂੰ ਪੂਰਾ ਰਿਟੇਲੀਏਟ ਕਰਨ ਦਾ ਹੱਕ ਬਣਦਾ ਤੁਹਾਡਾ। ਆਪਣੀ ਇੱਜ਼ਤ ਬਣਾਏ ਰੱਖਣ ਲਈ, ਟੌਰ ਬਣਾਏ ਰੱਖਣ ਲਈ, ਇੱਕ ਤਾਂ ਸੈਨਿਕਾਂ 'ਚ ਔਰ ਦੂਜਾ ਸਿਵਲੀਅਨ ਦੇ ਉੱਤੇ, ਉਹ ਇਹ ਕਰੇਗਾ ਹੀ ਕਰੇਗਾ, because ਪੂਰਾ ਕੰਟਰੋਲ Army ਦੇ ਕੋਲ ਹੈ ਉੱਥੇ, ਸਿਵਲ ਤੇ ਕੁਝ ਕਰ ਹੀ ਨਹੀਂ ਸਕਦੀ। ਈਵਨ ਉਹੀ ਡਿਸਾਈਡ ਕਰਦੇ ਨੇ, ਜਿਵੇਂ ਮੈਂ ਬੋਲਿਆ ਕਿ ਪ੍ਰਾਈਮ ਮਿਨਿਸਟਰ ਕੌਣ ਬਣੇਗਾ ਦੇਸ਼ ਦਾ। ਇਹਨੂੰ ਇਮਰਾਨ ਖਾਨ ਨੂੰ ਤੇ ਇੱਦਾਂ ਹੀ ਲਿਆਏ ਨੇ ਅੱਗੇ। ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ Karnal Sohi ਜੀ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਸਾਬਕਾ ਫੌਜੀ ਜੋ ਕਿ Pakistan ਦੇ ਖਿਲਾਫ 71 ਦੀ ਲੜਾਈ ਲੜ ਚੁੱਕੇ ਨੇ। ਉਹਨਾਂ ਸਾਫ਼ ਤੌਰ ਤੇ ਆਪਣੇ ਐਕਸਪੀਰੀਅੰਸ ਦੇ ਮੁਤਾਬਕ ਇਹ ਚੀਜ਼ ਦੱਸੀ ਹੈ ਕਿ Pakistan ਜੋ ਹੈ ਸਿਵਿਲੀਅਨਸ ਦੇ ਵਿੱਚ ਆਪਣੀ ਇੱਜ਼ਤ ਬਰਕਰਾਰ ਰੱਖਣ ਦੇ ਲਈ ਆਪਣੀਆਂ ਨਾਪਾਕ ਹਰਕਤਾਂ ਤੋਂ ਕਦੀ ਬਾਜ਼ ਨਹੀਂ ਆਏਗਾ। ਉਹ ਇਸੇ ਤਰ੍ਹਾਂ ਦੀਆਂ ਸ਼ਰਾਰਤੀ ਹਰਕਤਾਂ ਅੱਗੇ ਵੀ ਕਰਦਾ ਰਹੇਗਾ, ਪਰ ਭਾਰਤ ਵੀ ਪਿੱਛੇ ਨਹੀਂ, ਭਾਰਤ ਹਮੇਸ਼ਾ ਜਵਾਬੀ ਕਾਰਵਾਈ ਦੇ ਲਈ ਤਿਆਰ ਰਹੇਗਾ। ਕੈਮਰਾਮੈਨ ਸਚਿਨ ਅਰੋੜਾ ਦੇ ਨਾਲ ਸ਼ੈਰੀ ਗੌਰਵਾ, Jagbani ਟੀਵੀ, ਪੰਜਾਬ ਕੇਸਰੀ, Chandigarh.